ਕਿਉਂਕਿ ਦੁਨੀਆ ਤੇ ਇੱਕ ਜ਼ਬਾਨ ਹੈ ਨਹੀਂ ਜਿਹੜਾ ਅਸੀਂ ਧੰਨਵਾਦ ਕਰ ਸਕੀਏ, ਕਿਉਂਕਿ ਬਾਬਾ ਅੰਬੇਡਕਰ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਦਿੱਤਾ ਖਾਂਦੇ ਆ, ਦਿੱਤਾ ਪਹਿਨਦੇ ਆ, ਰੋਮ ਰੋਮ ਅਸੀਂ ਕਰਜ਼ਾਈ ਆ ਬਾਬਾ ਸਾਹਿਬ ਦੇ। ਮੈਂ ਕਹਿੰਦਾ ਦੁਨੀਆ ਤੇ ਐਸਾ ਕੋਈ ਜ਼ਬਾਨ ਨਹੀਂ ਬਣੀ ਕਿ ਅਸੀਂ ਸ਼ੁਕਰਾਨਾ ਕਰ ਸਕੀਏ। ਧੰਨ ਉਹ ਰਹਿਬਰ ਜਿਨ੍ਹਾਂ ਨੇ ਆਪਣਾ ਪਰਿਵਾਰ ਵਾਰਿਆ, ਸਰਬੰਸ ਵਾਰਿਆ, ਆਪਣੀ ਪਤਨੀ ਅਤੇ ਜਿਹੜੇ ਬੱਚੇ ਸੀਗੇ ਬਾਬਾ ਸਾਹਿਬ ਦੇ, ਉਹ ਬਿਮਾਰੀ ਦੇ ਦੁੱਖੋਂ ਗਏ ਆ, ਪਰ ਬਾਬਾ ਸਾਹਿਬ ਨੇ ਜਿਹੜਾ ਆਪਣਾ ਧਿਆਨ ਆ ਮਿਸ਼ਨ ਦੇ ਉੱਤੇ ਦਿੱਤਾ। ਉਹਨਾਂ ਦੇ ਜਿਹੜੇ ਪੀਏ ਹੁੰਦੇ ਸੀਗੇ, ਉਹ ਕਹਿੰਦੇ ਹੁੰਦੇ ਸੀ ਕਿ ਬਾਬਾ ਸਾਹਿਬ, ਤੁਸੀਂ ਆਰਾਮ ਕਰ ਲਓ, ਕੁਝ ਖਾ ਪੀ ਲਓ, ਪਰ ਬਾਬਾ ਸਾਹਿਬ ਕਹਿੰਦੇ ਸੀ ਕਿ ਮੇਰਾ ਸਮਾਜ ਪਹਿਲੇ ਸੁੱਤਾ ਪਿਆ, ਜੇ ਮੈਂ ਸੌਂ ਗਿਆ, ਮੇਰੇ ਸਮਾਜ ਨੂੰ ਕੌਣ ਸੰਭਾਲੂਗਾ? ਮੈਂ ਕਹਿੰਦਾ ਰਾਤਾਂ ਜਾਗ ਜਾਗ ਕੇ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ ਅਤੇ ਸਾਨੂੰ ਖਾਸ ਕਰਕੇ ਨਾਰੀ ਜਾਤੀ ਨੂੰ ਜਿਹੜੇ ਇੰਨੇ ਅਧਿਕਾਰ ਦਿੱਤੇ ਔਰ ਜਿਹੜਾ ਪਾਣੀ ਪੀਣ ਦਾ ਅਧਿਕਾਰ, ਜਦੋਂ ਉਸ ਵੇਲੇ ਸਰੋਵਰ ਹੁੰਦੇ ਸੀਗੇ, ਉਸ ਸਰੋਵਰ ਤੋਂ ਕੁੱਤਾ ਪਾਣੀ ਪੀ ਸਕਦਾ ਸੀ, ਇੱਕ ਜਿਹੜਾ ਆਦੀਵਾਸੀ ਸੀਗਾ ਉਹ ਸਰੋਵਰ ਤੋਂ ਪਾਣੀ ਨਹੀਂ ਪੀ ਸਕਦਾ ਸੀ। ਇਹ ਜਿਹੜਾ ਹੱਕ ਆ, ਕੱਲਾ ਪਾਣੀ ਨਹੀਂ, ਹੋਰ ਜਿੰਨੇ ਹੱਕ ਆ, ਇਹ ਸਾਨੂੰ ਬਾਬਾ ਅੰਬੇਡਕਰ ਸਾਹਿਬ ਜੀ ਨੇ ਲੈ ਕੇ ਦਿੱਤੇ ਆ। ਮੈਂ ਕਹਿੰਦਾ ਜੀ ਰੋਮ ਰੋਮ ਕਰਜ਼ਾਈ ਆ ਬਾਬਾ ਸਾਹਿਬ ਦੇ। ਆਹ ਜਿਹੜਾ ਇੱਕ ਛੋਟਾ ਜਿਹਾ ਮੈਸੇਜ ਹੈ, ਇੱਕ ਛੋਟਾ ਜਿਹਾ ਸ਼ੁਕਰਾਨਾ ਹੈ ਬਾਬਾ ਸਾਹਿਬ ਦਾ ਕਿ ਹੇ ਸੱਚੇ ਪਾਤਸ਼ਾਹ, ਉਹ ਤੇਰੀ ਯਾਦ ਦੇ ਵਿੱਚ ਅਸੀਂ ਸ਼ੋਭਾ ਯਾਤਰਾ ਕੱਢੀ ਆ ਔਰ ਰਹਿੰਦੀ ਦੁਨੀਆ ਤੱਕ ਜਿੰਨਾ ਚਿਰ ਸਾਹ ਇਸ ਅੰਦਰ ਆ ਦਿਲ ਧੜਕਦਾ ਆ, ਇਹ ਸ਼ੋਭਾ ਯਾਤਰਾ ਇੱਦਾਂ ਹੀ ਨਿਕਲੂਗੀ। ਉਹ ਖੋਤੀ ਲੀਡਰ ਜਿਹੜੇ ਪੰਨੂ ਵਰਗੇ ਜਾਂ ਹੋਰ ਜਿਹੜੇ ਮੈਸੇਜ ਦਿੰਦੇ ਆ, ਭਾਈ ਅਸੀਂ ਨਹੀਂ ਨਿਕਲਣ ਦੇਣੀ ਆ। ਬਾਬਾ ਸਾਹਿਬ ਦੇ ਸ਼ੇਰ ਜਿਹੜੇ ਆ, ਦੋ ਹੱਥ ਖੜੇ ਕਰਕੇ ਕਹਿੰਦੇ ਆ ਕਿ ਹਰ ਸਾਲ ਬਾਬਾ ਸਾਹਿਬ ਦੀ ਯਾਤਰਾ ਇਹ ਨਿਕਲੂਗੀ, ਕਿਸੇ ਮਾਈ ਦੇ ਲਾਲ ਦਾ ਦਮ ਹੈ ਕਿ ਰੋਕ ਕੇ ਦਿਖਾ ਦੇ। ਅਤੇ ਬਾਬਾ ਸਾਹਿਬ ਦੇ ਚੇਲੇ ਆ, ਉਹਨਾਂ ਦੇ ਮਿਸ਼ਨ ਤੇ ਚੱਲਦੇ ਆ। ਔਰ ਇੰਨੀਆਂ ਹੀ ਗੱਲਾਂ ਕਹਿੰਦਾ ਹੋਇਆ, ਅੱਜ ਜਿੰਨਾ ਸਮਾਜ, ਅੱਜ ਜਿੰਨੇ ਪ੍ਰਧਾਨ ਆ, ਜਿੰਨੇ ਮੇਰੇ ਨੌਜਵਾਨ ਭਰਾ, ਮੈਂ ਇਹਨਾਂ ਦਾ ਦੇਣੇ ਨਹੀਂ ਦੇ ਸਕਦਾ, ਜਿਨ੍ਹਾਂ ਨੇ ਰਾਤ ਦਿਨ ਕਰਕੇ ਫਲੈਕਸਾਂ ਲਾਈਆਂ, ਗੱਡੀਆਂ ਤਿਆਰ ਕੀਤੀਆਂ, ਇਸ ਮਿਸ਼ਨ ਨੂੰ ਜਿਹੜਾ ਕਾਮਯਾਬ ਕੀਤਾ। ਅਲੱਗ-ਅਲੱਗ ਪਾਰਟੀਆਂ ਦੇ, ਜਿਵੇਂ ਕਿ ਫਗਵਾੜਾ ਸ਼ਹਿਰ ਤੋਂ ਸਾਡੀ ਇਹ ਟੀਮ ਆਈ ਹੋਈ ਆ ਅਤੇ ਸਾਡੇ ਗੜ੍ਹਸ਼ੰਕਰ ਤੋਂ ਸਾਡੇ ਫਸਾਨਾ ਭਰਾ ਬੀਜੇਪੀ ਦੇ, ਹੋਰ ਸਾਰੇ ਜਿਹੜੇ ਮੈਂ ਨਾਮ ਨਹੀਂ ਬੋਲ ਸਕਦਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਅਤੇ ਲੱਖਾਂ ਕਰੋੜਾਂ ਵਧਾਈਆਂ ਸਾਰੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ। ਇੰਨਾ ਹੀ ਗੱਲਾਂ ਕਹਿੰਦੇ ਹੋਏ, ਜੈ ਭੀਮ!
ਜੈ ਭੀਮ!
ਜੈ ਭਾਰਤ!
ਅੱਜ ਦੇ ਇਸ ਪਾਵਨ ਪਵਿੱਤਰ ਦਿਨ ਦੇ ਉੱਤੇ ਜੋ ਬਾਬਾ ਸਾਹਿਬ ਦੀ ਯਾਦ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ, ਸ਼ਹਿਰ ਦੀ ਪਰਿਕਰਮਾ ਕੱਢੀ ਜਾ ਰਹੀ ਹੈ। ਅੱਜ ਅਸੀਂ ਬਹੁਤ ਖੁਸ਼ ਹਾਂ ਤੇ ਅੱਜ ਸਾਡਾ ਰੋਮ ਰੋਮ, ਸਾਡਾ ਹਰ ਕਣ ਕਣ ਜਿਹੜਾ ਅੱਜ ਖੁਸ਼ੀ ਮਨਾ ਰਿਹਾ ਹੈ ਕਿ ਆਧੁਨਿਕ ਭਾਰਤ ਦੇ ਨਿਰਮਾਤਾ, ਜਿਨ੍ਹਾਂ ਨੇ ਨਵਾਂ ਭਾਰਤ ਸਿਰਜਿਆ ਤੇ ਨਵਾਂ ਭਾਰਤ ਸਾਨੂੰ ਦਿੱਤਾ। ਅਗਰ ਬਾਬਾ ਸਾਹਿਬ ਨਵਾਂ ਭਾਰਤ ਨਾ ਦਿੰਦੇ ਤੇ ਅੱਜ ਵੀ ਇਹ ਛੋਟੀਆਂ ਛੋਟੀਆਂ ਰਿਆਸਤਾਂ ਹੋਣੀਆਂ ਸੀਆਂ, ਰਜਵਾੜਿਆਂ ਦਾ ਰਾਜ ਹੋਣਾ ਸੀ ਤੇ ਗਰੀਬ ਦੱਬਿਆ ਕੁਚਲਿਆ ਉੱਠ ਨਹੀਂ ਸੀ ਸਕਦਾ। ਅੱਜ ਬਾਬਾ ਸਾਹਿਬ ਦੀ ਰਹਿਮਤ ਕਰਕੇ, ਬਾਬਾ ਸਾਹਿਬ ਦੀ ਹਿੰਮਤ ਕਰਕੇ, ਮਿਹਨਤ ਕਰਕੇ ਅੱਜ ਇਹ ਵੱਡੇ ਵੱਡੇ ਫੰਕਸ਼ਨ, ਪ੍ਰੋਗਰਾਮ ਮਨਾਏ ਜਾਂਦੇ ਨੇ। ਅੱਜ ਕੋਟ ਪੈਂਟ ਪਾਉਣ ਦਾ ਅਧਿਕਾਰ ਹੈ, ਅੱਜ ਇਹ ਬੜੇ ਬੜੇ ਸੂਟ ਪਾਉਣ ਦਾ ਅਧਿਕਾਰ ਹੈ। ਔਰਤ ਦੇ ਨਾਂ ਵੋਟ ਨਹੀਂ ਬਣ ਸਕਦੀ ਸੀ, ਔਰਤ ਦੇ ਨਾਂ ਰਜਿਸਟਰੀ ਨਹੀਂ ਸੀ ਹੋ ਸਕਦੀ। ਇਹ ਬਾਬਾ ਸਾਹਿਬ ਦੀ ਕਿਰਪਾ, ਤਮਾਮ ਔਰਤਾਂ ਦੇ, ਸਭ ਜਾਤੀਆਂ ਦੀ ਔਰਤ ਨੂੰ ਬਾਬਾ ਸਾਹਿਬ ਦਾ ਧੰਨਵਾਦ ਕਰਨਾ ਚਾਹੀਦਾ ਹੈ। ਮੈਂ ਬਾਰ-ਬਾਰ ਕਹਿਣਾ ਕਿ ਜਿਹੜਾ ਡੋਗਰ ਸਾਹਿਬ ਨੇ ਉਪਰਾਲਾ ਕੀਤਾ, ਆਰੰਭਿਆ ਇਹ ਕਾਰਜ, ਅਸੀਂ ਡੋਗਰ ਦੇ ਨਾਲ ਹੈ, ਆਪਣੇ ਮਿੱਤਰਾਂ ਦੇ ਨਾਲ ਹੈ ਕਿ ਕੱਲ੍ਹ ਕਦੇ ਵੀ ਡੋਗਰ ਸਾਹਿਬ ਸਾਨੂੰ ਯਾਦ ਕਰਦੇ ਆ, ਅੱਜ ਯਾਦ ਕਰਦੇ ਆ, ਦਿਨ ਨੂੰ ਯਾਦ ਕਰਦੇ ਆ, ਕੁਰਬਾਨ ਹੋਣ ਲਈ ਤਿਆਰ ਆ। ਡੋਗਰ ਸਾਹਿਬ ਜਿੰਦਾਬਾਦ ਕਰ ਦਿਆਂਗੇ। ਮੈਂ ਸਾਰਿਆਂ ਨੂੰ ਇਕੱਠੇ ਹੋ ਕੇ ਅੱਜ ਵੱਡਾ ਇੱਕ ਜੈਕਾਰਾ ਨਾਅਰਾ ਲਾਉਣ ਲਈ ਕਹਿਣਾ ਕਿ ਜੈ ਭੀਮ, ਜੈ ਭੀਮ, ਜੈ ਭੀਮ।
ਹਾਂਜੀ, ਮੇਰਾ ਨਾਮ ਮੀਨਾ ਕੁਮਾਰੀ ਹੈ। ਮੈਂ ਰਾਸ਼ਟਰੀ ਕ੍ਰਾਂਤੀਕਾਰੀ ਪਾਰਟੀ ਜ਼ਿਲ੍ਹਾ ਪ੍ਰਧਾਨ ਹਾਂ। ਮੈਂ ਇਹ ਸਾਰੀਆਂ ਸੰਗਤਾਂ ਨੂੰ, ਪੂਰੇ ਸਮਾਜ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਕਿ ਬਾਬਾ ਸਾਹਿਬ ਦੀ ਬਦੌਲਤ ਅੱਜ ਜਿਹੜੇ ਹਜ਼ਾਰਾਂ ਬੰਦੇ ਜੇ ਆਪਾਂ ਫਿਰਦੇ ਹਾਂ, ਸਿਰਫ ਇਹ ਬਾਬਾ ਸਾਹਿਬ ਦੀ ਬਦੌਲਤ ਹੈ। ਜੀ ਅੱਜ ਇਹ ਸਰੋਪੇ ਪਾਇਆ ਨਾ, ਇਹ ਵੀ ਬਾਬਾ ਸਾਹਿਬ ਦੀ ਬਦੌਲਤ ਹੈ। ਜੇ ਸਾਨੂੰ ਜੀਣ ਦਾ ਹੱਕ ਹੈ ਨਾ, ਬਾਬਾ ਸਾਹਿਬ ਦੀ ਬਦੌਲਤ ਹੈ। ਜੇ ਅੱਜ ਅਸੀਂ ਨੌਕਰੀਆਂ, ਟੀਚਰ, ਮੈਨੇਜਰ ਸਭ ਬਣੇ, ਬਾਬਾ ਸਾਹਿਬ ਦੀ ਬਦੌਲਤ। ਨਹੀਂ ਤਾਂ ਪਹਿਲਾਂ ਤਾਂ ਏਦਾਂ ਹੁੰਦਾ ਸੀ ਕਿ ਜੇ ਕਿਸੇ ਦਾ ਪਤੀ ਮਰ ਜਾਂਦਾ ਸੀ ਨਾ, ਜਨਾਨੀ ਦੇ ਵੀ ਨਾਲੇ ਜਲਾ ਦਿੰਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਸਤੀ ਹੋ ਗਈ। ਕਿਉਂਕਿ ਇਹ ਸਭ ਆਪਾਂ ਨੂੰ ਬਾਬਾ ਸਾਹਿਬ ਦੀ ਬਦੌਲਤ ਹੱਕ ਮਿਲੇ ਹੋਆ। ਜੇ ਅੱਜ ਬਾਬਾ ਸਾਹਿਬ ਦੀ ਬਦੌਲਤ ਅੱਜ ਇੰਨੇ ਬੰਦੇ ਤੁਰੇ ਹੋਆ, ਸਾਨੂੰ ਅਹੁਦੇਦਾਰੀਆਂ ਦਿੱਤੀਆਂ, ਬਾਬਾ ਸਾਹਿਬ ਨੇ ਦਿੱਤੀਆਂ। ਮੈਂ ਤਾਂ ਬਾਬਾ ਸਾਹਿਬ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਕਿ ਤੁਸੀਂ ਸਾਨੂੰ ਦੁਨੀਆ ਤੇ ਆਉਣ ਦਾ ਹੱਕ ਦਿੱਤਾ, ਨਹੀਂ ਤਾਂ ਸਾਨੂੰ ਤਾਂ ਛੂਤ ਛਾਤੂ ਕਰਕੇ ਨਾ ਪਰੇ ਕਰ ਦਿੰਦੇ ਸੀ। ਅੱਜ ਪਾਣੀ ਪੀਣ ਦਾ ਵੀ ਹੱਕ ਹੈ ਨਾ, ਬਾਬਾ ਸਾਹਿਬ ਨੇ ਸਾਨੂੰ ਦਿੱਤਾ। ਜੈ ਭੀਮ! ਜੈ ਭੀਮ! ਜੈ ਭੀਮ!